ਖਾਲਿਸਤਾਨੀਆਂ ਤੇ ਲਗਾਤਾਰ ਵੈਸੇ ਐਕਟੀਵਿਟੀਜ਼ ਉਦੋਂ ਵਧਣੀਆਂ ਸ਼ੁਰੂ ਹੋਈਆਂ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਫੜਿਆ ਗਿਆ। ਇੰਗਲੈਂਡ ਦੇ ਵਿੱਚ ਝੰਡਾ, ਤਿਰੰਗਾ ਝੰਡਾ ਉਹਨੂੰ ਫੂਕਿਆ ਗਿਆ। ਹੋਰ ਥਾਵਾਂ ਤੇ ਪ੍ਰੋਟੈਸਟ ਹੋਏ, ਆਟਵਾ ਦੇ ਵਿੱਚ ਹੋਇਆ। ਖਾਲਿਸਤਾਨੀਆਂ ਤੇ ਲਗਾਤਾਰ ਵੈਸੇ ਐਕਟੀਵਿਟੀਜ਼ ਉਦੋਂ ਵਧਣੀਆਂ ਸ਼ੁਰੂ ਹੋਈਆਂ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਫੜਿਆ ਗਿਆ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹ ਤੇ ਉਹਦੇ ਸਾਥੀ ਭੇਜ ਦਿੱਤੇ ਗਏ। ਉਦੋਂ ਬਾਅਦ ਪ੍ਰੋਟੈਸਟ ਹੋਏ, ਉਦੋਂ ਬਾਅਦ ਇੰਗਲੈਂਡ ਦੇ ਵਿੱਚ ਝੰਡਾ, ਤਿਰੰਗਾ ਝੰਡਾ ਉਹਨੂੰ ਫੂਕਿਆ ਗਿਆ। ਹੋਰ ਥਾਵਾਂ ਤੇ ਪ੍ਰੋਟੈਸਟ ਹੋਏ, ਆਟਵਾ ਦੇ ਵਿੱਚ ਹੋਇਆ। ਤੇ ਹੁਣ ਜਿਹੜੀ ਲੇਟੈਸਟ ਹੈ, ਇਹਦੇ ਪਿੱਛੇ ਕਾਰਨ ਲੱਗਦਾ ਹੈ, ਲੇਟੈਸਟ ਕਾਰਨ ਤਾਂ ਹਰਦੀਪ ਨਿੱਜਰ ਦਾ ਜਾਣਾ ਹੈ। ਤੇ ਜਿਹੜੇ ਵੀ ਖਾਲਸਾ ਨਾਲ ਸੰਬੰਧਿਤ ਤਿੰਨ ਬੰਦੇ ਗਏ ਨੇ, ਚਾਹੇ ਪਾਕਿਸਤਾਨ ਚ ਗਏ ਜਾਂ ਇੰਗਲੈਂਡ ਚ ਗਏ, ਹਾਲ ਦੀ ਘੜੀ ਕੁਛ ਨਹੀਂ ਪਤਾ ਲੱਗਿਆ ਵੀ ਕਿਵੇਂ ਹੋਈ ਹੈ ਤੇ ਹਰਦੀਪ ਨਿੱਜਰ ਨੂੰ ਕਿਹਨੇ ਮਾਰਿਆ। ਲੇਕਿਨ ਇਹ ਸਮਝਦੇ ਨੇ ਖਾਲਿਸਤਾਨੀ ਵੀ ਇੱਕ ਇੱਕ ਕਰਕੇ ਉਹਨਾਂ ਨੂੰ ਮਾਰਿਆ ਜਾ ਰਿਹਾ ਹੈ, ਏਜੰਸੀਆਂ ਕਰਾ ਰਹੀਆਂ ਨੇ। ਖਾਸ ਤੌਰ ਤੇ ਉਹ ਰਾਅ ਦੇ ਦਫ਼ਤਰ ਦੇ ਸਾਹਮਣੇ ਜਦੋਂ ਦਲ ਖਾਲਸਾ ਵਾਲੇ ਕਰਨ ਜਾ ਰਹੇ ਸੀ ਪ੍ਰੋਟੈਸਟ, ਤੇ ਉਸ ਵੇਲੇ ਵੀ ਇਹ ਗੱਲ ਦੇਖਣ ਨੂੰ ਮਿਲੀ ਸੀ। ਖੈਰ, ਤਾਜ਼ੀ ਖਬਰ ਕੀ ਹੈ? san francisco ਅਮਰੀਕਾ ਦੀ ਖਬਰ। ਉੱਥੇ ਭਾਰਤੀ ਅੰਬੈਸੀ, ਜਿਹੜਾ ਦੂਤਾਵਾਸ ਜਿਹਨੂੰ ਕਹਿ ਦਿੰਦੇ ਆ, ਉਹਦੇ ਵਿੱਚ ਅੱਗ ਲਾ ਦਿੱਤੀ। ਖਾਲਿਸਤਾਨੀਆਂ ਵੱਲੋਂ ਉੱਥੇ ਅੱਗ ਲਾਈ ਗਈ ਔਰ ਔਰ ਅੱਗ ਭਾਵੇਂ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸਿੰਬੋਲਿਕ ਗੱਲ ਹੈ ਕਿ ਅਸੀਂ ਤੁਹਾਡਾ ਵਿਰੋਧ ਕਰਦੇ ਹਾਂ। ਇਹ ਕੋਈ ਨਵਾਂ ਨਹੀਂ, ਪਹਿਲਾਂ ਵੀ ਇਹ ਗੱਲ ਹੋਈ ਸੀ। ਹੁਣ ਹੋਰ ਵੀ ਵਿਰੋਧ ਵੱਧ ਸਕਦਾ ਹੈ ਇਹਨਾਂ ਦਿਨਾਂ 'ਚ। ਅੱਠ ਜੁਲਾਈ ਨੂੰ ਕੈਨੇਡਾ 'ਚ ਪ੍ਰਦਰਸ਼ਨ ਹੋ ਰਿਹਾ ਔਰ ਸਾਡੇ ਜਿਹੜੇ ਵਿਦੇਸ਼ ਮੰਤਰੀ ਨੇ ਜੈ ਸ਼ੰਕਰ ਪ੍ਰਸਾਦ, ਉਹ ਕੱਲ੍ਹ ਵੀ ਬੋਲੇ ਤੇ ਪਹਿਲਾਂ ਵੀ ਬੋਲੇ ਸੀ। ਪਹਿਲਾਂ ਵੀ ਉਹਨਾਂ ਨੇ ਬੜੀ ਤਿੱਖੀ ਸਟੇਟਮੈਂਟ ਕਹਿੰਦੇ ਜੀ ਇਹ ਕੈਨੇਡਾ ਵਾਲੇ ਵੋਟ ਬੈਂਕ ਦੀ ਪੋਲਿਟਿਕਸ ਕਰ ਰਹੇ ਨੇ। ਭਾਈ, ਤੁਸੀਂ ਤਾਂ ਬਿਊਰੋਕਰੇਟ ਰਹੇ ਹੋ, ਡਿਪਲੋਮੈਟ ਰਹੇ ਹੋ, ਕੌਣ ਨਹੀਂ ਕਰਦਾ? ਸਾਰੀ ਦੁਨੀਆ 'ਚ ਕਰਦੇ ਨੇ। ਅੱਗ ਲੱਗੀ ਦੀ ਤਸਵੀਰ ਆ ਉੱਥੇ ਜਿਹੜੀ ਤੁਸੀਂ।